ਪਪਲਪ੍ਰੀਤ ਸਿੰਘ ਸਾਡੇ ਨਾਲ ਪੰਜਾਬ ਦੀ ਧਰਤੀ ਤੋਂ ਫੋਨ ਲਾਈਨ ਦੇ ਰਾਹੀਂ ਜੁੜ ਗਏ ਨੇ। ਆਓ ਆਪਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਜੀ ਸਰਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਜੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਅਸੀਂ ਪਹਿਲਾਂ ਹੀ ਕਰਦੇ ਹਾਂ ਜੀ, ਤੁਸੀਂ ਇੰਨੇ ਇਸ ਵਕਤ ਤੇ ਸਾਡੇ ਲਈ ਸਮਾਂ ਕੱਢਿਆ, ਪੰਜਾਬ ਦੀ ਧਰਤੀ ਤੋਂ ਜੁੜੇ ਹੋ, ਕਿਉਂਕਿ ਇਸ ਵੇਲੇ ਤੁਹਾਡੇ ਪੰਜਾਬ ਦੇ ਵਿੱਚ ਇੱਥੇ ਅੰਮ੍ਰਿਤ ਵੇਲਾ ਹੈ। ਸੋ ਪਹਿਲਾਂ ਧੰਨਵਾਦ ਜੀ।
ਜੀ ਧੰਨਵਾਦ ਜੀ ਤੁਹਾਡਾ ਵੀ।
ਜੀ ਜੀ ਤੂੰ ਤੁਸੀਂ ਕਾਫੀ ਸਮਾਂ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਏ ਹੋ। ਸਭ ਤੋਂ ਪਹਿਲਾਂ ਤੁਹਾਡੀ ਸਿਹਤ ਬਾਰੇ ਅਸੀਂ ਪੁੱਛਣਾ ਚਾਹੁੰਦੇ ਹਾਂ, ਸਭ ਚੜ੍ਹਦੀ ਕਲਾ ਵਿੱਚ ਹੈ ਜੀ?
ਅਹ ਸਭ ਤੋਂ ਪਹਿਲਾਂ ਦੱਸਾਂ ਜੀ, ਜੇਲ੍ਹ 'ਚ ਨਹੀਂ ਰਿਹਾ ਮੈਂ।
ਅੱਛਾ ਜੀ।
ਇਸ ਅਰਸੇ ਦੌਰਾਨ ਆਸੇ-ਪਾਸੇ ਹੀ ਸਾਂ।
ਅੱਛਾ ਜੀ।
ਸੋ ਸਿਹਤਾਂ ਵੀ ਚੜ੍ਹਦੀ ਕਲਾ 'ਚ ਨੇ ਜੀ।
ਜੀ ਜੀ ਹੁਣ ਇਹ ਗੱਲਬਾਤ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਸਰੋਤਿਆਂ ਨੂੰ ਕਿ ਥੋੜ੍ਹਾ ਜਿਹਾ ਤੁਸੀਂ ਆਪਣੇ ਬੈਕਗਰਾਉਂਡ ਦੇ ਬਾਰੇ ਦੱਸ ਦਿਓ। ਸੋ ਤੁਹਾਨੂੰ ਜ਼ਿਆਦਾਤਰ ਪੱਤਰਕਾਰੀ ਕਰਕੇ ਜਾਣਦੇ ਆ, ਸੋ ਪਰ ਪੱਤਰਕਾਰ ਦੇ ਨਾਲ ਤੁਸੀਂ ਇੱਕ ਇੱਕ ਐਕਟਿਵਿਸਟ ਵੀ ਹੋ। ਸੋ ਥੋੜ੍ਹਾ ਜਿਹਾ ਆਪਣੇ ਪਿਛੋਕੜ ਦੇ ਬਾਰੇ ਦੱਸੀਏ ਦੱਸ ਦਿਓ, ਫਿਰ ਆਪਾਂ ਗੱਲਬਾਤ ਅੱਗੇ ਸ਼ੁਰੂ ਕਰਾਂਗੇ ਜੀ।
ਹਾਂਜੀ, ਐਕਟਿਵਿਸਟ ਵਜੋਂ ਤਾਂ ਚਲੋ ਲਗਭਗ ਸੰਨ ਦੋ ਹਜ਼ਾਰ ਚਾਰ ਪੰਜ ਤੋਂ ਹੀ ਹਾਂ।
ਜੀ।
ਬਾਕੀ ਜਿਵੇਂ ਸਾਡੇ ਵਿਚਾਰਾਂ ਦਾ ਜਿਹੜਾ ਵਾ ਉਹਨੂੰ ਬਲ ਮਿਲਦਾ ਸੋਸ਼ਲ ਮੀਡੀਆ ਰਾਹੀਂ, ਜਿੱਦਾਂ ਹੁਣ ਕੁਝ ਸਾਲਾਂ ਤੋਂ। ਇਸ ਤੋਂ ਪਹਿਲਾਂ ਜਿਵੇਂ ਸ਼ਹੀਦ ਸਿੰਘਾਂ ਦੇ ਘਰਾਂ 'ਚ ਜਾ ਕੇ ਤੇ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਇਕੱਤਰ ਕਰਨ ਦਾ ਮੈਂ ਕਾਰਜ ਕਰਦਾ ਰਿਹਾ ਵਾਂ ਲਗਾਤਾਰ,
ਜੀ
ਕੋਈ ਸੰਨ ਦੋ ਹਜ਼ਾਰ ਅੱਠ ਤੋਂ, ਸੱਤ ਅੱਠ ਦੇ ਦਿਨਾਂ ਤੋਂ।
ਜੀ।
ਸੋ ਇਹ ਤੋਂ ਬਾਅਦ ਜਿਵੇਂ ਅੱਜ ਦਾ ਮਾਹੌਲ ਚੱਲ ਰਿਹਾ, ਸ਼ਹੀਦੀ ਸਮਾਗਮਾਂ ਦੇ ਉੱਤੇ ਜਾ ਕੇ ਜਿਹੜੀ ਮੈਂ ਰਿਪੋਰਟਿੰਗ ਕਰਦਾ ਜਾਂ ਕੋਈ ਵੀ ਪੰਥਕ ਮਸਲਾ ਹੋਵੇ ਉਹਦੇ ਤੇ ਜੋ ਵੀ ਵਿਚਾਰ ਹੋਣ ਉਹ ਤੁਹਾਡੇ ਸਾਹਮਣੇ ਹੀ ਆ।
ਜੀ।
ਸੋ ਮੇਰੇ ਕੋਲ ਵਿਸ਼ੇਸ਼ ਬੈਕਗ੍ਰਾਉਂਡ ਤਾਂ ਨਹੀਂ, ਜੋ ਕੁਛ ਹੈ ਤੁਹਾਡੇ ਸਾਹਮਣੇ ਹੀ ਹੈ ਜੀ।
ਜੀ ਜੀ ਨਹੀਂ, ਫਿਰ ਵੀ ਤੁਹਾਡਾ ਜਿਹੜਾ ਵੱਖ-ਵੱਖ ਸਮੇਂ ਦੇ ਉੱਤੇ ਸੋਸ਼ਲ ਵਰਕਰ ਦੇ ਤੌਰ ਤੇ ਵੀ, ਇੱਕ ਸਿੱਖ ਪੱਤਰਕਾਰ ਦੇ ਤੌਰ ਦੇ ਉੱਤੇ ਵੀ, ਸੋ ਤੋਂ ਤੁਸੀਂ ਸਰੋਤਿਆਂ ਦੇ ਵਿੱਚ ਤੇ ਆਮ ਸਿੱਖ ਸਫਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ। ਸੋ ਆਪਾਂ ਵਿਸ਼ੇਸ਼ ਤੌਰ ਦੇ ਉੱਤੇ ਗੱਲ ਸਰਬੱਤ ਖਾਲਸਾ ਬਾਰੇ ਕਰਨੀ ਆ।
ਜੀ।
ਸੋ ਸਰਬੱਤ ਖਾਲਸਾ ਦਾ ਜਦੋਂ ਉਹਦੇ ਲਈ ਤਿਆਰੀ ਲਈ ਕਵਾਇਦ ਸ਼ੁਰੂ ਹੋਈ, ਤੁਸੀਂ ਸ਼ੁਰੂ ਦੇ ਦਿਨਾਂ ਤੋਂ ਹੀ ਉਹਦੇ ਨਾਲ ਜੁੜੇ ਹੋਏ ਸੀ। ਸੋ ਜਿਸ ਦਿਨ ਤੁਸੀਂ ਉੱਥੇ ਸਪੀਚ ਦਿੱਤੀ, ਸੋ ਉਸ ਵਕਤ ਤੋਂ ਸ਼ਾਇਦ ਤੁਸੀਂ ਸਰਕਾਰ ਦੀਆਂ ਅੱਖਾਂ ਦੇ ਵਿੱਚ ਆ ਗਏ ਹੋਵੋਗੇ। ਸੋ ਕਿ ਕਹੋ ਜੇ ਤੁਹਾਡੇ ਉੱਤੇ ਇਲਜ਼ਾਮ ਲਾਏ ਸਰਕਾਰ ਨੇ, ਜਾਂ ਕਿਹੜੇ ਆਧਾਰ ਦੇ ਉੱਤੇ ਤੁਹਾਡੇ ਉਹਨਾਂ ਨੇ ਵਾਰੰਟ ਜਾਰੀ ਕੀਤੇ, ਜਾਂ ਕਿਹੜੇ ਆਧਾਰ ਦੇ ਉੱਤੇ ਉਹਨਾਂ ਨੇ ਤੁਹਾਡੇ ਉੱਤੇ ਚਾਰਜਿਸ ਲਾਏ?
ਮੈਂ ਇੱਥੇ ਗੱਲ ਦੱਸਣੀ ਚਾਹੁੰਦਾ ਜੀ, ਜੇ ਆਪਾਂ ਨਿਗਾਹ ਦੀ ਗੱਲ ਕਰੀਏ ਤਾਂ ਥੋੜ੍ਹਾ ਘੋਖਣਾ ਪਊਗਾ ਕਿ ਮੈਂ ਆਪਣੇ ਤੌਰ ਤੇ ਕਹਾਂ ਮੈਂ ਉਹਨੀ ਦਿਨੀ ਕੀ ਕਰ ਰਿਹਾ ਸਾਂ।
ਜੀ।
ਸੋ ਇਹ ਕੌਮੀ ਮਸਲਾ ਵਾ, ਹਰ ਇੱਕ ਸਿੱਖ ਨੇ ਆਪਣਾ ਯੋਗਦਾਨ ਪਾਉਣਾ ਸੀ, ਉਸੇ ਰਾਹ ਦੇ ਉੱਤੇ ਮੈਂ ਪਾਇਆ।
ਜੀ।
ਸਰਬੱਤ ਖਾਲਸਾ ਹੋਣ ਤੋਂ ਪਹਿਲਾਂ ਜਿਹੜੇ ਸੰਬੰਧਿਤ ਸੱਜਣ ਸਨ ਜਾਂ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਜਾਂ ਇੱਥੋਂ ਤੱਕ ਕਿ ਮੈਂ ਰਿਕਸ਼ਾ ਚਲਾਉਣ ਵਾਲਿਆਂ ਨਾਲ ਤੇ ਦੁਕਾਨਾਂ ਦੇ ਵਿੱਚ ਵਪਾਰ ਕਰਨ ਵਾਲਿਆਂ ਨਾਲ ਵੀ ਗੱਲਬਾਤ ਕੀਤੀ।
ਜੀ।
ਇਹ ਟੋਟਲ ਚੌਵੀ ਇੰਟਰਵਿਊ ਸਨ ਜਿਹੜੀਆਂ ਸਮੇਂ ਦੀ ਘਾਟ ਕਰਕੇ ਅਸੀਂ ਮਸਾਂ ਅਠਾਰਾਂ ਕੀ ਪਬਲਿਕ ਕਰ ਸਕੇ ਸਾਂ ਜਿਹੜੀਆਂ ਇਸ ਦਸਾਂ ਦਿਨਾਂ 'ਚ ਜਿਹੜੇ ਮੁੱਢਲੇ ਦਿਨ ਸਨ।
ਜੀ,
ਸੋ ਅਹ ਕੁਦਰਤੀ ਆ ਜੀ, ਫਿਰ ਉਹਨਾਂ ਦੇ ਰਡਾਰ ਤੇ ਤਾਂ ਆਉਣਾ ਹੀ ਸੀ, ਪਰ ਕੋਈ ਗੱਲ ਨਹੀਂ, ਏਦਾਂ ਹੁੰਦਾ ਰਹਿੰਦਾ। ਅਗਲੀ ਗੱਲ ਕਰੀਏ ਇਲਜ਼ਾਮਾਂ ਦੀ, ਉੱਥੇ ਸਰਬੱਤ ਖਾਲਸਾ ਦੇ ਦੌਰਾਨ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ ਸਿੱਖ ਕੌਮ ਦੇ ਜੁਝਾਰੂ ਭਾਈ ਨਰੈਣ ਸਿੰਘ ਚੌੜਾ ਨੇ ਇੱਕ ਦੋਸ਼ ਪੱਤਰ ਭੇਜਿਆ ਸੀ, ਉਹਦੇ 'ਚ ਚੁਤਾਲੀ ਪੁਆਇੰਟ ਸਨ, ਤਕਰੀਬਨ ਚੁਤਾਲੀ।
ਜੀ
ਉਹਦੇ ਵਿੱਚ ਜੋ ਬਾਦਲ ਦੇ ਸਿੱਖ ਕੌਮ ਅਤੇ ਪੰਜਾਬ ਦੀ ਧਰਤੀ ਨਾਲ ਦਗਾ ਹੀ ਨੇ ਹੁਣ ਤੱਕ ਦੇ, ਜਦੋਂ ਤੋਂ ਉਹ ਪੰਜਵੀਂ ਵਾਰੀ ਮੁੱਖ ਮੰਤਰੀ ਬਣਿਆ
ਜੀ,
ਉਹ ਫਿਰ ਪ੍ਰਬੰਧਕਾਂ ਦੇ ਸਾਹਮਣੇ ਜਿਵੇਂ ਪੜ੍ਹਨਾ ਸ਼ੁਰੂ ਕੀਤਾ, ਸਟੇਜ ਸੰਚਾਲਕਾਂ ਨੇ ਕਿਹਾ ਕਿ ਸਮੇਂ ਦੀ ਬੜੀ ਘਾਟ ਆ। ਕੁਝ ਗੱਲ ਤੱਕ ਉਹ ਸਹੀ ਵੀ ਸਨ, ਕਿਉਂਕਿ ਜਦੋਂ ਮੈਂ ਰਿਕਾਰਡਿੰਗ ਕਰਕੇ ਅਗਲੇ ਇੱਕ ਦਿਨ ਪਾਈ ਆ ਤੇ ਅਠਾਰਾਂ ਮਿੰਟ ਦੀ ਉਹ ਵੀਡੀਓ ਬਣੀ, ਸੋ ਅਠਾਰਾਂ ਮਿੰਟ ਉੱਥੋਂ ਲੈਣੇ ਬੜੇ ਮੁਸ਼ਕਲ ਸਨ ਸੋ ਅਗਲੀ ਗੱਲ ਇਹ ਆ ਜੀ, ਉਹਦੇ ਵਿੱਚ ਜਿਵੇਂ ਆਖਰ ਦੇ ਉੱਤੇ ਖਾਲਿਸਤਾਨ ਦਾ, ਸਿੱਖਾਂ ਦੇ ਕੌਮੀ ਘਰ ਦਾ ਜ਼ਿਕਰ ਆਇਆ, ਸੋ ਤੁਹਾਨੂੰ ਪਤਾ ਹੀ ਆ ਕਿ ਕਿਵੇਂ ਇੱਥੇ ਹਿੰਦੁਸਤਾਨ ਦੇ ਵਿੱਚ ਖਾਲਿਸਤਾਨ ਵਿਰੋਧੀ ਗੱਲ ਚੱਲਦੀ ਆ ਤੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਜੀ।
ਜੀ। ਜੀ, ਜੀ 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 ਬਿਲਕੁਲ ਜੀ। ਉਹ ਤੁਹਾਡੀ ਚੀਜ਼ ਨੂੰ ਕਾਫੀ ਜ਼ਿਆਦਾ ਲੋਕਾਂ ਨੇ ਸੁਣਿਆ ਵੀ ਤੇ ਵਿਸ਼ੇਸ਼ ਕਰ ਥੋੜ੍ਹੀ ਜਿਹੀ ਚੀਜ਼ ਉਹ ਰੜਕੀ ਵੀ, ਜਿਹੜਾ ਤੁਹਾਨੂੰ ਉੱਥੇ ਸੰਦੇਸ਼ ਪੂਰਾ ਪੜ੍ਹਨ ਨਹੀਂ ਦਿੱਤਾ ਗਿਆ, ਭਾਵੇਂ ਕਿ ਤੁਸੀਂ ਆਪਣੇ ਵਸੀਲਿਆਂ ਦੇ ਨਾਲ ਜਿਹੜਾ ਉਹ ਸੰਦੇਸ਼ ਬਾਅਦ ਦੇ ਉੱਤੇ YouTube ਦਾ ਹੋਰ ਵਸੀਲਿਆਂ ਦੇ ਨਾਲ ਸਾਂਝਾ ਵੀ ਕਰ ਦਿੱਤਾ। ਸੋ ਆਪਾਂ ਅੱਗੇ ਵਧਣ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਸਰਬੱਤ ਖਾਲਸਾ ਦੇ ਬਾਰੇ ਵੀ ਤੁਹਾਡੇ ਤੋਂ ਮੈਂ ਟਿੱਪਣੀ ਲੈਣੀ ਚਾਹੁੰਦਾ ਗਾ। ਸੋ ਜਿਸ ਚੀਜ਼ ਦੇ ਲਈ ਪੰਥ ਇਕੱਠਾ ਹੋਇਆ ਸੀ, ਸੋ ਤੁਹਾਡੀ ਨਜ਼ਰੀ ਸਰਬੱਤ ਖਾਲਸਾ ਮੈਸੇਜ ਡਿਲੀਵਰ ਕਰਨ ਦੇ ਵਿੱਚ ਕਿੰਨਾ ਕੁ ਸਫਲ ਰਿਹਾ ਜਾਂ ਸਟੇਜੀ ਜਿਹੜਾ ਪ੍ਰਬੰਧ ਸੀ ਉਹ ਕਿੰਨਾ ਕੁ ਸਫਲ ਰਿਹਾ?
ਅ ਜਿਹੜਾ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਿ ਸਿੱਖਾਂ ਨੇ ਇਕਜੁੱਟਤਾ ਵਿਖਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਵੀ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਰੋਹ ਸੀ।
ਜੀ, ਜੀ।
ਇੱਕ ਗੱਲ ਇਹ ਵੀ ਕਹਿ ਦਿਆਂ ਕਿ ਸਾਡੇ ਸੱਜਣ ਉੱਥੇ ਸੰਪਰਕ ਲੈ ਰਹੇ ਸਨ ਕਿ ਜਿਹੜੇ ਵੱਖ-ਵੱਖ ਸਮਿਆਂ ਤੇ ਸਿੱਖਾਂ ਨਾਲ ਜਿਵੇਂ WhatsApp ਦੇ ਉੱਤੇ ਸੰਪਰਕ ਕੀਤਾ ਜਾ ਸਕੇ। ਸੋ ਬਹੁਤਾਤ ਦੇ ਵਿੱਚ ਮਾਲਵੇ ਤੋਂ ਸੰਗਤ ਆਈ
ਜੀ,
ਮਾਝੇ ਤੋਂ ਵੀ ਜ਼ਿਆਦਾ ਸੰਗਤ ਮਾਲਵੇ ਤੋਂ ਆਈ। ਸੋ ਇੱਥੇ ਗੱਲ ਜਦੋਂ ਕਰੀਏ ਆਪਣਾ ਸਰਬੱਤ ਖਾਲਸਾ ਦੀ, ਤੇ ਗੱਲ ਤਾਂ ਕੇਂਦਰਿਤ ਮਤਿਆਂ ਤੇ ਹੋਣੀ ਆ ਹੁਣ ਉਸ ਸਮੇਂ ਜੋ ਚੱਲਿਆ ਸਟੇਜ ਉੱਤੇ, ਠੀਕ ਹੈ, ਘਾਟਾਂ ਰਹਿ ਜਾਂਦੀਆਂ ਨੇ, ਸੋ ਇਹ ਤਾਂ ਸੁਧਾਰੀਆਂ ਜਾ ਸਕਦੀਆਂ, ਪਰ ਜਿਹੜੀ ਹੁਣ ਮਤਿਆਂ ਦੀ ਗੱਲ ਆ, ਮਤਿਆਂ ਨੂੰ ਲਾਗੂ ਕਰਾਉਣ ਦਾ ਵੇਲਾ ਬਸ਼ਰਤੇ ਪ੍ਰਬੰਧਕ ਸੱਜਣਾ ਨੂੰ ਲਗਭਗ ਅੰਦਰ ਸੁੱਟ ਦਿੱਤਾ ਗਿਆ।
ਜੀ। ਜੀ,
ਹੁਣ ਚਲੋ ਸਮਾਂ ਆਇਆ ਕਿ ਉਹ ਰਿਹਾ ਹੋ ਰਹੇ ਆ।
ਪਰ ਮੇਰੀ ਰਾਏ ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ ਕਿ ਆਪਾਂ ਸਾਰਿਆਂ ਨੂੰ ਕੀ ਕਰਨਾ ਚਾਹੀਦਾ ਕਿ ਜਿਹੜੇ ਜਿਹੜੇ ਵੀ ਮਤੇ ਅਸੀਂ ਸੌਖਿਆਂ ਤੌਰ ਤੇ ਲਾਗੂ ਕਰਵਾ ਸਕੀਏ ਅਤੇ ਉਹਨਾਂ ਦੇ ਲਈ ਕੰਮ ਕਰਨਾ ਚਾਹੀਦਾ। ਸੋ ਮੈਨੂੰ ਅਜੇ ਤੱਕ ਰਿਪੋਰਟ ਨਹੀਂ ਮਿਲੀ, ਮੈਂ ਪੜ੍ਹ ਨਹੀਂ ਸਕਿਆ ਕਿ ਜਿਵੇਂ ਕੱਲ੍ਹ ਵੀਹ ਮਾਰਚ ਨੂੰ ਦਾਦੂ ਵਿਖੇ ਇਕੱਠ ਹੋਇਆ ਵਾ ਜਥੇਦਾਰ ਬਲਜੀਤ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ।
ਜੀ
ਸੋ ਮੈਂ ਆਸ ਕਰਦਾ ਕਿ ਕੋਈ ਗੱਲ ਤੁਰੇ ਤੇ ਜਿਹੜਾ ਹਰ ਇੱਕ ਸਿੱਖ ਆਪਣਾ ਯੋਗਦਾਨ ਪਾ ਸਕੇ ਕਿ ਜੋ ਸਰਬੱਤ ਖਾਲਸਾ ਚ ਉਲੀਕਿਆ ਗਿਆ ਉਹਨੂੰ ਅਸੀਂ ਧਰਤੀ ਦੇ ਉੱਤੇ ਆਮ ਸਿੱਖਾਂ ਦੇ ਵਿੱਚ ਉਸ ਨੂੰ ਸਾਹਮਣੇ ਜਿਹੜਾ ਅਮਲੀ ਰੂਪ ਚ ਲੈ ਕੇ ਆਈਏ। ਜੀ
ਜੀ ਜੋ ਤੁਸੀਂ ਦੱਸਿਆ ਕਿ ਮੇਰੀ ਜਾਣਕਾਰੀ ਦੇ ਵਿੱਚ ਸ਼ਾਇਦ ਤੁਸੀਂ ਹਿਰਾਸਤ ਦੇ ਵਿੱਚ ਜਾਂ ਤੁਹਾਨੂੰ ਰਿਮਾਂਡ ਤੇ ਲਿਆ ਗਿਆ ਹੈ। ਸੋ ਪੁਲਿਸ ਨੇ ਤੁਹਾਨੂੰ, ਤੁਹਾਡੇ ਘਰਦਿਆਂ ਨੂੰ ਜਾਂ ਕਿਸ ਤਰ੍ਹਾਂ ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ, ਜਾਂ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਰਹੇ ਇਹ ਜ਼ਮਾਨਤ ਤੋਂ ਪਹਿਲਾਂ?
ਹਾਂਜੀ, ਵੇਖੋ ਜੀ, ਮੈਂ ਤਾਂ ਲਗਭਗ ਜਿਸ ਦਿਨ ਤੋਂ ਪਰਚਾ ਹੋ ਗਿਆ, ਪਤਾ ਲੱਗ ਗਿਆ, ਮੈਂ ਉਸ ਤੋਂ ਪਹਿਲਾਂ ਹੀ ਲਗਭਗ ਨੌ ਨੌ ਤਰੀਕ ਸੀ ਜਿਹੜੀ, ਇੱਕ ਦਿਨ ਸਰਬੱਤ ਖਾਲਸਾ ਤੋਂ ਪਹਿਲਾਂ ਮੈਂ ਚਲਾ ਗਿਆ ਸਾਂ ਘਰੋਂ।
ਜੀ।
ਇਸ ਕਾਰਨ ਕਿਉਂਕਿ ਇਹਨਾਂ ਨੇ ਰਾਤੋਂ ਰਾਤ ਹੀ ਚੁੱਕਣੇ ਹੁੰਦੇ ਆ ਬੰਦੇ ਇੱਕ ਸਮਾਗਮ ਨੂੰ ਫੇਲ ਕਰਨ ਵਾਸਤੇ।
ਜੀ।
ਮੈਨੂੰ ਪਹਿਲਾਂ ਸ਼ੰਕਾ ਸੀ, ਉਦੋਂ ਵੀ ਬਾਹਰ ਰਿਹਾ, ਫਿਰ ਮੈਂ ਉਦੋਂ ਦਾ ਹੀ ਗਿਆ ਸਾਂ ਘਰੋਂ ਬਾਹਰ ਲਗਭਗ।
ਜੀ।
ਫਿਰ ਜਿਵੇਂ ਮੈਂ ਸਰਬੱਤ ਖਾਲਸਾ ਤੋਂ ਅਗਲੇ ਦਿਨ ਘਰ ਪਰਤਿਆ ਵਾਂ, ਉਸ ਰਾਤ ਨਹੀਂ ਆਇਆ, ਅਗਲੇ ਦਿਨ ਪਰਤਿਆ ਤੇ ਮੈਨੂੰ ਪਤਾ ਲੱਗਾ ਕਿ ਘਰੇ ਪੁਲਿਸ ਆਈ ਹੋਈ ਸੀ।
ਜੀ।
ਮੈਂ ਆਪਣੇ ਘਰ ਤੋਂ ਕੋਈ ਸੌ ਕੁ ਮੀਟਰ ਦੂਰ ਸਾਂ ਤੇ ਮੈਨੂੰ ਇਸ਼ਾਰਾ ਮਿਲ ਗਿਆ ਜੀ ਉਹ ਆਏ ਹੋਏ ਆ।
ਜੀ।
ਮੈਂ ਉੱਥੋਂ ਹੀ ਫਿਰ ਆਪਣਾ ਜਿਹੜਾ ਸਾਧਨ ਹੈ ਪਿਛਾਂਹ ਮੋੜ ਲਿਆ ਤੇ ਫਿਰ ਮੈਂ ਵਾਪਸ ਚਲਾ ਗਿਆ।
ਜੀ।
ਸੋ ਉਸ ਦਿਨ ਤੋਂ ਬਾਅਦ ਮੈਂ ਹੁਣ ਹੀ ਆਇਆ ਵਾਂ, ਜਿਵੇਂ ਅਹ ਮਾਰਚ ਸਤਾਰਾਂ ਅਠਾਰਾਂ ਦੇ ਨੇੜੇ ਜਦੋਂ ਹੁਣ ਸੋਲਾਂ ਨੂੰ ਜ਼ਮਾਨਤ ਹੋਈ ਆ ਤੇ ਚਾਰ ਕੁ ਮਹੀਨੇ ਮੈਂ ਆਸ-ਪਾਸੇ ਰਿਹਾ ਵਾਂ।
ਜੀ
ਸੋ ਇਹਦੇ ਵਿਚਾਲੇ ਜਿਵੇਂ ਘਰਦਿਆਂ ਤੋਂ ਪਤਾ ਲੱਗਾ ਕਿ ਘਰੇ ਪੁਲਿਸ ਆਈ ਆ, ਅਹ ਮੇਰੇ ਸਹੁਰੇ ਪਰਿਵਾਰ ਵੱਲ ਵੀ ਗਈ ਆ, ਫਿਰ ਨਾਨਕੇ ਵੀ ਗਈ ਆ, ਇੱਕ ਦਿਨ ਮੇਰੇ ਸਾਲਾ ਸਾਹਿਬ ਨੂੰ ਵੀ ਥਾਣੇ ਬਿਠਾ ਛੱਡਿਆ। ਸੋ ਇਹ ਤੇ ਮੈਂ ਆਮ ਗੱਲਾਂ ਹੀ ਮੰਨਦਾ ਵਾਂ, ਪਰੇਸ਼ਾਨੀਆਂ ਤੇ ਫਿਰ ਥੋੜ੍ਹੀਆਂ ਬਹੁਤਾ ਝੱਲਣੀਆਂ ਪੈਂਦੀਆਂ ਜੀ।
ਜੀ ਜੀ ਬਿਲਕੁਲ ਜੀ। ਸੋ ਬਿਲਕੁਲ ਜੋ ਤੁਸੀਂ ਕਿਹਾ ਕਿ ਹੁਣ ਭਾਵੇਂ ਕਿ ਸਰਬੱਤ ਖਾਲਸਾ ਨੂੰ ਮਤੇ ਲਾਗੂ ਕਰਨ ਦੀ ਜਿਹੜੀ ਕਵਾਇਦ ਚੱਲ ਰਹੀ ਆ, ਪਰ ਜੇ ਤੁਸੀਂ ਆਮ ਲੋਕਾਂ ਦੇ ਵਿੱਚ ਵੀ ਵਿਚਰਦੇ ਰਹੇ ਹੋਵੋਗੇ, ਸੋ ਆਮ ਲੋਕਾਂ ਦੇ ਵਿੱਚ ਜਿਹੜਾ ਸਰਬੱਤ ਖਾਲਸਾ ਦੇ ਪ੍ਰਤੀ ਉਹਨਾਂ ਦਾ ਜਿਹੜਾ ਉਸ ਤੋਂ ਸਰਬੱਤ ਖਾਲਸਾ ਤੋਂ ਬਾਅਦ ਸੋ ਉਹਨਾਂ ਦੇ ਕੀ ਵਿਚਾਰ ਆ ਜਾਂ ਉਹਨਾਂ ਦੇ ਦਿਲਾਂ ਦੇ ਵਿੱਚ ਕਿਹੋ ਜਿਹੇ ਅਹਿਸਾਸ ਆ?
ਦੇਖੋ ਜੀ, ਸਤਿਕਾਰ ਹੈ ਲੋਕਾਂ ਦੇ ਵਿੱਚ ਤੇ ਇੱਥੇ ਗੱਲ ਜ਼ਰੂਰ ਹੈ ਕਿ ਸਰਬੱਤ ਖਾਲਸਾ ਤੋਂ ਬਾਅਦ ਸਰਕਾਰ ਦੇ ਸਰਕਾਰ ਨੇ ਜੋ ਕੁਝ ਹੱਥਕੰਡੇ ਵਰਤੇ, ਕਿਵੇਂ ਸਾਰਿਆਂ ਆਗੂਆਂ ਨੂੰ ਜਾਂ ਸੰਬੰਧਿਤ ਸੱਜਣਾਂ ਨੂੰ ਨਪੀੜ ਕੇ ਜੇਲ੍ਹਾਂ 'ਚ ਸੁੱਟਿਆ ਗਿਆ, ਜਿਹੜੇ ਬਾਹਰ ਵੀ ਆਉਂਦੇ ਰਹੇ ਉਹਨਾਂ ਦੇ ਉੱਤੇ ਦੁਬਾਰਾ ਤਿੰਨ ਤਿੰਨ ਚਾਰ ਚਾਰ ਕੇਸ ਪਾਏ ਗਏ।
ਜੀ,
ਸੋ ਜਿਹੜੀ ਇੱਥੇ ਨੀਤੀ ਆ ਸਾਨੂੰ ਗੁਲਾਮ ਰੱਖਣ ਦੀ, ਉਹਦਾ ਸੰਦੇਸ਼ ਜਿਹੜਾ ਵਾ ਲੋਕਾਂ ਦੇ ਮਨਾਂ ਤੱਕ ਜਾ ਰਿਹਾ ਵਾ ਤੇ ਜਾਂਦਾ ਵੀ ਆ। ਸੋ ਮੈਂ ਤਾਂ ਇਹਨੂੰ ਇੱਕ ਤਰ੍ਹਾਂ ਨਾਲ ਪੋਜ਼ਿਟਿਵਲੀ ਰਹਿੰਦਾ ਵਾਂ, ਮੇਰੀ ਸੋਚ ਵੀ ਸ਼ਾਇਦ ਪੋਜ਼ਿਟਿਵ ਹੀ ਆ ਜੇ ਮੈਂ ਇਹੋ ਜਿਹੀ ਗੱਲਾਂ ਕਰ ਰਿਹਾ ਤੁਹਾਡੇ ਸਾਹਮਣੇ।
ਜੀ।
ਸੋ ਬਾਕੀ ਅਗਲੀ ਗੱਲ ਜਿਹੜੀ ਆ, ਫਿਰ ਆਪਾਂ ਨੂੰ ਉਸੇ ਗੱਲ ਤੇ ਆਉਣਾ ਪੈਣਾ ਕਿ ਸਾਡਾ ਨਾ ਵਾਚਿਕ ਸੰਦੇਸ਼ ਤਾਂ ਜਾਊਗਾ ਜੇ ਅਸੀਂ ਉਹਨਾਂ ਨੂੰ ਲਾਗੂ ਕਰਾਉਣ ਤੋਂ ਫੇਲ ਹੁੰਦੇ ਹਾਂ। ਜੀ
ਜੀ ਜੀ ਬਿਲਕੁਲ ਜੀ, ਜਿਹੜਾ ਪੰਥ ਦੇ ਮਤੇ ਲਾਗੂ ਕਰਾਉਣਾ ਉਹ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ। ਸੋ ਸਰਬੱਤ ਖਾਲਸਾ ਤੋਂ ਬਾਅਦ ਜਿਸ ਤਰ੍ਹਾਂ ਤੁਹਾਡੇ ਉੱਤੇ ਚਾਰਜਸ ਲਾਏ ਗਏ, ਸੋ ਬਹੁਤ ਸਾਰੇ ਜਿਹੜੇ ਹੋਰ ਇਹਦੇ ਨਾਲ ਆਗੂ ਜੁੜੇ ਹੋਏ ਸੀ ਉਹਨਾਂ ਨੂੰ ਉਹਨਾਂ ਦੇ ਉੱਤੇ ਵੀ ਚਾਰਜਸ ਲਾਏ ਗਏ। ਸੋ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਗਿਆ। ਉਹ ਕੁਝ ਕੁ ਭੱਜਣ ਦੇ ਵਿੱਚ ਜਾਂ ਆਪਾਂ ਕਹਿ ਦਈਏ ਕਿ ਕੁਝ ਕੁ ਰੂਪੋਸ਼ ਦੇ ਜਾਂ ਅੰਡਰਗਰਾਉਂਡ ਹੋਣ ਦੇ ਵਿੱਚ ਵੀ ਕਾਮਯਾਬ ਹੋਏ। ਸੋ ਗੱਲ ਕਰੀਏ ਹੁਣ ਕਿ ਹੁਣ ਜਿਹੜਾ ਇਹ ਤੁਹਾਡਾ ਕੇਸ ਆ, ਇਹਦੀ ਪ੍ਰੋਸੀਡਿੰਗ ਕੌਣ ਚੱਲ ਰਿਹਾ, ਕੌਣ ਤੁਹਾਡੇ ਵਕੀਲ ਆ, ਸੋ ਕਦੋਂ ਕਿ ਖਾਰਜ ਹੋਣ ਦੀ ਸੰਭਾਵਨਾ ਜਾਂ ਕਿੰਨਾ ਕਿਹੋ ਜਿਹੀ ਦੀ ਸਥਿਤੀ ਬਣੀ ਹੋਈ ਆ ਹੁਣ, ਜਾਂ ਤੁਹਾਡੇ ਉੱਤੇ ਜਿਹੜੀਆਂ ਚੀਜ਼ਾਂ ਦਿਖਾ।
ਵੇਖੋ ਜੀ, ਜਿਹੜਾ ਜਦੋਂ ਆਪਾਂ ਗੱਲ ਕਰੀਏ ਅੰਮ੍ਰਿਤਸਰ ਅਦਾਲਤਾਂ ਦੀ, ਇੱਥੇ ਸੈਸ਼ਨ ਦੇ ਵਿੱਚ ਉਨੱਤੀ ਜਨਵਰੀ ਨੂੰ ਰੱਦ ਹੋ ਗਿਆ ਸੀ ਮੇਰਾ ਤੇ ਜਥੇਦਾਰ ਧਿਆਨ ਸਿੰਘ ਮੰਡ ਦਾ।
ਜੀ ਜੀ
ਉਹ ਤੋਂ ਬਾਅਦ ਫਿਰ ਕੇਸ ਹਾਈ ਕੋਰਟ ਦੇ ਵਿੱਚ ਗਿਆ। ਇੱਥੇ ਅਦਾਲਤ ਦੇ ਵਿੱਚ ਅੰਮ੍ਰਿਤਸਰ ਵਕੀਲ ਸਰਦਾਰ ਜਸਬੀਰ ਸਿੰਘ ਜੰਮੂ ਤੇ ਨੌਜਵਾਨ ਵਕੀਲ ਸਰਦਾਰ ਅਮਿਤਪਾਲ ਸਿੰਘ ਹੁਣਾਂ ਕੋਲ ਸੀ।
ਜੀ।
ਤੇ ਜਦੋਂ ਹੁਣ ਗੱਲ ਗਈ ਆ ਹਾਈ ਕੋਰਟ ਦੇ ਵਿੱਚ, ਵਕੀਲ ਸਰਦਾਰ ਸਿਮਰਨਜੀਤ ਸਿੰਘ ਨੇ ਤੇ ਆਰ ਐਸ ਬੈਂਸ ਸਾਹਿਬ ਵੀ ਨਾਲ ਹੀ ਭੂਮਿਕਾ ਨਿਭਾ ਰਹੇ ਆ, ਉਹ ਭਾਈ ਅਮਰੀਕ ਸਿੰਘ ਅਜਨਾਲਾ ਵੱਲੋਂ ਆ ਸ਼ਾਇਦ।
ਜੀ
ਹੁਣ ਇੱਥੇ ਗੱਲ ਇਹ ਆ ਕਿ ਕੇਸ ਦੀ ਪੈਰਵਾਈ ਦੀ ਗੱਲ ਕਰਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਜਿਹੜਾ ਵਾ ਉਹ ਹੈਂਡਲ ਕਰ ਰਿਹਾ ਵਾ ਸਾਰੀ ਕੇਸ ਨੂੰ।
ਜੀ ਜੀ
ਮੈਂ ਇੱਥੇ ਧੰਨਵਾਦੀ ਕਿ ਵਕੀਲਾਂ ਨੇ ਵੀ ਜਿਹੜੀ ਮਿਹਨਤ ਕੀਤੀ ਆ। ਤੇ ਅਗਲੀ ਗੱਲ ਇਹ ਆ ਕਿ ਦਲੀਲਾਂ ਦੇ ਨਾਲ ਫਿਰ ਤੁਹਾਨੂੰ ਪਤਾ ਕਿ ਕਿਵੇਂ ਕੱਟਿਆ ਜਾਂਦਾ ਉਸ ਗੱਲ ਨੂੰ।
ਜੀ
ਜੀ ਬਸ ਸਾਫ਼ ਆ ਰਹੀ ਮੇਰੀ?
ਜੀ ਜੀ ਹਾਂਜੀ ਹਾਂਜੀ ਆ ਰਹੀ ਹੈ ਬਿਲਕੁਲ, ਤੁਸੀਂ ਗੱਲ ਜਾਰੀ ਰੱਖੋ
ਹਾਂ, ਮੈਂ ਇੱਥੇ ਕਹਿਣਾ ਚਾਹੁੰਦਾ ਕਿ ਜਿਵੇਂ ਸੱਜਣਾ ਜਿਨ੍ਹਾਂ ਨੇ ਨੱਠ ਭੱਜ ਕੀਤੀ ਆ, ਮੁੱਖ ਤੌਰ ਤੇ ਸਰਦਾਰ ਜਰਨੈਲ ਸਿੰਘ ਸਖੀਰਾ ਅੰਮ੍ਰਿਤਸਰ ਦੇ ਵਾਸੀ ਨੇ, ਪਾਰਟੀ ਨਾਲ ਸੰਬੰਧਿਤ, ਉਹਨਾਂ ਬਹੁਤ ਮਿਹਨਤ ਕੀਤੀ ਆ ਕਿ ਸਾਨੂੰ ਕੋਈ ਨਿੱਜੀ ਤੌਰ ਤੇ ਪਰੇਸ਼ਾਨੀ ਨਹੀਂ ਹੋਈ ਮੇਰੇ ਘਰਦਿਆਂ ਨੂੰ, ਸਾਰੀ ਨੱਠ ਭੱਜ ਲਗਭਗ ਪਾਰਟੀ ਨੇ ਕੀਤੀ।
ਜੀ,
ਜੀ
ਜੀ ਜੀ ਬਿਲਕੁਲ, ਜਿਹੜੇ ਸਰਕਾਰਾਂ ਦੇ ਕੇਸ ਬਣਾਉਣੇ ਇਸ ਤਰ੍ਹਾਂ ਅੱਜ ਤੋਂ ਹੀ ਨਹੀਂ, ਸੋ ਜਦੋਂ ਦਾ ਸਡੀਸ਼ਨ ਚਾਰਜਸ ਇਹ ਸ਼ੁਰੂ ਹੋਏ ਨੇ ਉਦੋਂ ਤੋਂ ਹਿੱਸਾ ਰਿਹਾ ਹੈਗਾ ਤੇ ਰਾਜ ਕਰਨ ਵਾਲਿਆਂ ਦੀ ਜਿਹੜੀ ਜ਼ਹਿਨੀਅਤ ਨਹੀਂ ਬਦਲੀ, ਸਿਰਫ ਰੰਗ ਹੀ ਬਦਲੇ ਨੇ। ਜਦੋਂ ਸ਼੍ਰੋਮਣੀ ਕਮੇਟੀ ਦਾ ਗਠਨ ਹੋਇਆ ਸੀ ਉਸ ਵਕਤ ਵੀ ਪ੍ਰੈਸ ਵਾਲਿਆਂ ਨੂੰ ਵੀ ਚੱਕ ਕੇ ਅੰਦਰ ਸਿੱਟਿਆ ਗਿਆ ਤੇ ਜਿਹੜੇ ਅਜਿਹੇ ਚਾਰਜਸ ਵੀ ਲਾਏ ਗਏ ਸਿੰਘਾਂ ਦੇ ਉੱਤੇ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਜਿਹੜੇ ਗਠਨ ਕਰਨਾ ਚਾਹੁੰਦੇ ਸਨ ਤੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਸਨ। ਸੋ ਉਹੀ ਸਿਚੁਏਸ਼ਨ ਅੱਜ ਦੇ ਜਿਹੜੇ ਮਹੰਤਾਂ ਦੇ ਰੂਪ ਧਾਰਨ ਹੋਏ ਆ ਉਹਨਾਂ ਸਰਕਾਰਾਂ ਨੇ ਬਣਾਈ। ਜੀ ਤੁਸੀਂ ਕੋਈ ਟਿੱਪਣੀ ਕਰਨਾ ਚਾਹੁੰਦੇ ਸੀ?
ਹਾਂਜੀ, ਤੁਸੀਂ ਕੇਸ ਦੀ ਸਥਿਤੀ ਬਾਰੇ ਗੱਲ ਕੀਤੀ ਸੀ, ਜੋ ਕੁਛ ਇਹਨਾਂ ਨੇ ਝੂਠਾ ਕੇਸ ਬਣਾਇਆ ਤੇ ਇੱਕ ਦਿਨ ਨੂੰ ਤਾਂ ਇਹ ਟੁੱਟਣਾ ਵਾ ਕੇਸ, ਇਹ ਰਹਿਣਾ ਨੀ ਗਾ, ਕਿਉਂਕਿ ਜਿਵੇਂ ਗੁਰਬਾਣੀ 'ਚ ਵੀ ਆਉਂਦਾ ਕਿ ਝੂਠ ਦੀਆਂ ਕੰਧਾਂ ਰਹਿੰਦੀਆਂ ਨੀ ਗੀਆਂ, ਹਨਾ।
ਜੀ ਜੀ।
ਸੋ ਇੱਥੇ ਗੱਲ ਕਰਾਂ ਕਿ ਮੈਂ ਕੇਸ ਬਾਰੇ ਸੰਬੰਧਿਤ ਟਿੱਪਣੀ ਕਰਨੀ ਸੀ ਜੋ ਮੈਨੂੰ ਸਰਦਾਰ ਵਕੀਲ ਜਿਹੜੇ ਨੇ ਆਪਣੇ ਸਿਮਰਨਜੀਤ ਸਿੰਘ, ਉਹਨਾਂ ਨੇ ਦੱਸਿਆ, ਹਾਈ ਕੋਰਟ ਦੇ ਵਕੀਲ ਨੇ, ਕਿ ਜਦੋਂ ਮੇਰਾ ਇਹ ਮਸਲਾ ਸੀ ਚਿੱਠੀ ਦੇ ਬਾਰੇ, ਜਦੋਂ ਭਾਈ ਨਰਾਇਣ ਸਿੰਘ ਚੌੜਾ ਦੀ ਚਿੱਠੀ ਨੂੰ ਪ੍ਰਚਾਰਿਆ ਗਿਆ ਉੱਥੇ ਇਨ ਦੀ ਕੋਰਟ, ਸੋ ਉੱਥੇ ਸਰਕਾਰੀ ਵਕੀਲ ਨੇ ਇਸ ਤਰ੍ਹਾਂ ਦੀ ਗੱਲ ਕਹੀ ਕਿ ਇਹ ਬੱਬਰਾਂ ਨਾਲ ਸੰਬੰਧਿਤ ਆ, ਮੇਰੇ ਵੱਲੋਂ ਇਹ ਕਿਹਾ ਗਿਆ।
ਜੀ, ਜੀ, ਅੱਛਾ ਜੀ।
ਸੋ ਫਿਰ ਇਸ ਚੀਜ਼ ਨੂੰ ਉਹਨਾਂ ਕਿਹਾ ਕਿ ਇਹਨੇ ਸਿਰਫ ਪੜ੍ਹਿਆ ਵਾ, ਜਦ ਕਿ ਭਾਈ ਨਰਾਇਣ ਸਿੰਘ ਚੌੜਾ ਹੋਣਾ ਨੇ ਜਿਹੜੀ ਅੰਦਰੋਂ ਭੇਜੀ ਆ ਤੇ ਇੱਥੇ ਪੜ੍ਹੀ ਗਈ ਆ। ਸੋ ਉਹ ਸਾਰਾ ਹੀ ਲਗਭਗ ਲੋਕਾਂ ਦੇ ਵਿੱਚ ਨਜ਼ਰੀਆ ਜਿਹੜਾ ਸਿੱਖ ਸੰਘਰਸ਼ ਦਾ ਵਾ, ਉਹ ਅੱਤਵਾਦ ਦਾ ਬਣਾਉਣਾ ਚਾਹੁੰਦੇ ਆ।
ਜੀ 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 ਬਿਲਕੁਲ ਜੀ। ਉਹ ਕੋਈ ਵੀ ਆਪਾਂ ਕਹਦੇ ਕਿ ਵਾਰ ਖਾਲੀ ਨਹੀਂ ਜਾਣ ਦੇਣਾ ਚਾਹੁੰਦੇ ਜਿਸ ਦੇ ਵਿੱਚੋਂ ਇਹਨਾਂ ਨੂੰ ਕੁਝ ਲੱਭਦਾ ਹੋਵੇ, ਸੋ ਭਾਵੇਂ ਕਿ ਝੂਠਾ ਹੀ ਹੋਵੇ। ਜੋ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਨੇ ਉਸ ਵਕਤ ਵੀ ਦੇਖ ਚੁੱਕੇ ਹਾਂ ਕਿ ਆਸਟ੍ਰੇਲੀਆ ਤੋਂ ਵੀ ਇੱਕ ਨੌਜਵਾਨ ਤੇ ਪੰਜ ਗਰਾਈਆਂ ਦੇ ਜਿਹੜੇ ਆਮ ਸਿੱਖ ਨੌਜਵਾਨ, ਸੋ ਉਹਨਾਂ ਦੀ ਸਿਰਫ ਇੱਕ ਫੋਨ ਕਾਲ ਨੂੰ ਅਧੂਰੀ ਪੇਸ਼ ਕਰਕੇ ਉਹਨਾਂ ਨੇ ਉਹਨਾਂ ਦਾ ਹਿੱਸਾ ਬਣਾ ਕੇ ਤੇ ਅੰਤਰਰਾਸ਼ਟਰੀ ਏਜੰਸੀਆਂ ਨਾਲ ਜੋੜਨ ਦਾ ਜਿਹੜਾ ਉਹਨਾਂ ਨੇ ਕੋਈ ਸਮਾਂ ਨਹੀਂ ਲਾਇਆ, ਬੜੀ ਜਲਦੀ ਉਹਨਾਂ ਨੇ ਜੋੜ ਦਿੱਤਾ। ਜੀ ਗੱਲਬਾਤ ਨੂੰ ਆਪਾਂ ਅੱਗੇ ਵਧਾਈਏ ਜੀ। ਹੁਣ ਸਰਬੱਤ ਖਾਲਸਾ ਦੀ ਜਿਹੜਾ ਅਗਲਾ ਪੜਾਅ ਗਾ, ਭਾਵੇਂ ਕਿ ਉਹਦੇ ਬਾਰੇ ਮੀਟਿੰਗਾਂ ਹੋ ਰਹੀਆਂ ਨੇ, ਪਰ ਕੀ ਤੁਹਾਡਾ ਜੇ ਨਿੱਜੀ ਤੌਰ ਦੇ ਉੱਤੇ ਮੈਂ ਵਿਚਾਰ ਪੁੱਛਣਾ ਚਾਹਾਂ ਕਿ ਸਰਕਾਰ ਦਾ ਇਸ ਵਕਤ ਕੀ ਰੁਖ ਆ ਸਰਬੱਤ ਖਾਲਸਾ ਜਿਹੜਾ ਅੱਗੇ ਹੋਣ ਜਾ ਰਿਹਾ ਹੈਗਾ, ਜਾਂ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ ਇਹਦੇ ਬਾਰੇ?
ਅਜੇ ਫਿਲਹਾਲ ਨਾ ਮੈਂ ਜਿਵੇਂ ਲੋਕਾਂ 'ਚ ਵਿਚਰਦਾ ਮੈਨੂੰ ਮਸਾਂ ਦੋ ਤਿੰਨ ਦਿਨ ਹੀ ਹੋਏ ਆ ਆਮ ਤੌਰ ਤੇ, ਤੋ ਇਹਦੇ ਬਾਰੇ ਮੈਨੂੰ ਨਹੀਂ ਐ ਲੱਗਦਾ।
ਜੀ
ਬਾਕੀ ਜਿਹੜਾ ਭਵਿੱਖ ਤੌਰ ਤੇ ਵਾਇਸ ਹੋਈ ਆ ਉਹ ਇਹੋ ਹੀ ਆ ਕਿ ਜਿਵੇਂ ਦੀਵਾਲੀ ਦੇ ਨੇੜੇ ਸਰਬੱਤ ਖਾਲਸਾ ਦੀ ਆਵਾਜ਼ ਆ ਰਹੀ ਆ, ਸੋ ਇਹ ਮੈਂ ਸੰਬੰਧਿਤ ਸੱਜਣਾਂ ਨੂੰ ਮਿਲਾਂਗਾ, ਆਗੂਆਂ ਨਾਲ ਗੱਲ ਕਰਕੇ ਫਿਰ ਹੀ ਕੁਝ ਕਹਿ ਸਕਦਾ।
ਜੀ ਜੀ
ਬਾਕੀ ਸਰਕਾਰ ਤਾਂ ਜਿਵੇਂ ਪਤਾ ਹੀ ਆ ਜੋ ਕੁਝ ਕਰਦੀ ਹੁੰਦੀ ਆ, ਹਰ ਇੱਕ ਸੱਚ ਦੀ ਆਵਾਜ਼ ਨੂੰ ਕੁਚਲਿਆ ਜਾਂਦਾ, ਦਬਾਇਆ ਜਾਂਦਾ, ਇੱਥੋਂ ਤੱਕ ਕਿ ਖਤਮ ਕਰ ਦਿੱਤਾ ਜਾਂਦਾ। ਜੋ ਕੁਛ ਪਿਛੋਕੜ ਦੇ ਵਿੱਚ ਤੁਸੀਂ ਤੀਹ ਸਾਲ ਪੈਂਤੀ ਸਾਲ ਦਾ ਸਮਾਂ ਵੇਖੋ ਕਿ ਕਿਵੇਂ ਸਿੱਖਾਂ ਨਾਲ ਕੀ ਨਹੀਂ ਹੋਇਆ, ਇੱਕ ਹੁੰਦਾ ਨਾ ਹੋਇਆ, ਦੂਸਰਾ ਪੱਖ ਹੈ ਕੀ ਨਹੀਂ ਹੋਇਆ, ਝੂਠੇ ਪੁਲਿਸ ਮੁਕਾਬਲੇ ਸਿੱਖਾਂ ਦੇ ਬਣੇ, ਘਰਾਂ ਚੋਂ ਕੱਢ ਕੱਢ ਕੇ ਸਿੱਖਾਂ ਨੂੰ ਖਤਮ ਕੀਤਾ ਗਿਆ।
ਜੀ
ਸੋ ਅੱਜ ਦੇ ਸਮੇਂ ਦੇ ਵਿੱਚ ਵੀ ਹਕੂਮਤ ਨੇ ਥੋੜੇ ਤਰੀਕੇ ਵਰਤੇ ਨੇ, ਪਰ ਲੁਕਵੀਂ ਨਸਲ ਨਸਲਕੁਸ਼ੀ ਜਾਰੀ ਆ। ਨਸ਼ਿਆਂ ਬਾਰੇ ਤੁਸੀਂ ਜਾਣਦੇ ਹੋ ਕੀ ਕੀ ਹਾਲ ਆ। ਸੋ ਸਰਕਾਰ ਤਾਂ ਪਤਾ ਹੀ ਆ ਕਿ ਆਪਣੇ ਪੱਖ 'ਚ ਤਾਂ ਹੋਣੀ ਨਹੀਂ ਓਨਾ ਚਿਰ ਜਿੰਨਾ ਚਿਰ ਖਾਲਸੇ ਦਾ ਰਾਜ ਨਹੀਂ ਆ ਜਾਂਦਾ। ਜੀ
ਜੀ ਬਿਲਕੁਲ ਜੀ। ਤੁਸੀਂ ਜਿੱਦਾਂ ਕਹਿਦਾ ਕਿ ਹਾਥੀ ਦੀ ਪੈੜ ਦੇ ਵਿੱਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਸੋ ਧੰਨਵਾਦ ਜੀ ਤੁਹਾਡਾ ਪਪਲਪ੍ਰੀਤ ਸਿੰਘ, ਤੁਸੀਂ ਇੰਨੀ ਅਰਲੀ ਸਾਡੇ ਲਈ ਸਮਾਂ ਕੱਢਿਆ। ਸੋ ਇਹ ਜਿਹੜੀ ਜੰਗ ਆ ਉਹ ਉਸ ਸਮੇਂ ਤੱਕ ਜਾਰੀ ਰਹਿਣੀ ਹੈ। ਸਰਦਾਰ ਸੇਵਾ ਸੇਵਕ ਸਿੰਘ ਦੀ ਕਵਿਤਾ ਹੈਗੀ, ਤਖਤ ਅਕਾਲ ਤਖਤ ਅਕਾਲ ਤਖਤ ਅਕਾਲ ਹੈ, ਜੰਗ ਹੋਵੇਗੀ ਸੋਹਣਿਆ ਜਿੰਨਾ ਚਿਰ ਲਹੂ ਦਾ ਰੰਗ ਲਾਲ ਹੈ। ਸੋ ਜਿਹੜੇ ਵੀਰ ਇਹਨਾਂ ਪਾਸੇ ਤੁਰੇ ਹੋਏ ਨੇ, ਸੋ ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ। ਜਾਂਦੇ ਜਾਂਦੇ ਕੋਈ ਸਰੋਤਿਆਂ ਨੂੰ ਆਪਣੇ ਵੱਲੋਂ ਕੋਈ ਦੋ ਸ਼ਬਦ ਕਹਿਣੇ ਚਾਹੁੰਦੇ ਹੋ ਜੀ, ਫਿਰ ਆਪਾਂ ਵਿਦਾ ਲਵਾਂਗੇ।
ਹਾਂਜੀ, ਮੈਨੂੰ ਧੰਨਵਾਦ ਆ, ਤੁਹਾਡੀ ਕਵਿਤਾ ਤੋਂ ਸਿੱਖ ਸ਼ਹਾਦਤ ਦਾ ਚੇਤਾ ਆ ਗਿਆ, ਕਿਵੇਂ ਉਹ ਵੀ ਗੱਲ ਸਰਕਾਰਾਂ ਨਾਲ ਜੁੜਦੀ, ਕਿਵੇਂ ਬੰਦ ਕਰਵਾਇਆ ਗਿਆ, ਦਫ਼ਤਰ ਤੇ ਛਾਪੇਮਾਰੀ ਹੋਈ ਜਾਂ ਜੋ ਕੁਛ ਵੀ ਕੰਪਿਊਟਰ ਜ਼ਬਤ ਕੀਤੇ ਗਏ।
ਜੀ ਜੀ
ਆਖਰ ਦੇ ਵਿੱਚ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਸਿੱਖ ਜਿਹੜੇ ਆਪਸੀ ਮਤਭੇਦ ਹੁੰਦੇ ਆ, ਹੋ ਸਕਦਾ ਮੇਰੇ ਤੁਹਾਡੇ ਨਾਲ ਹੋਣ, ਤੁਹਾਡੇ ਕਿਸੇ ਨਾਲ ਹੋਣ, ਅਸੀਂ ਆਪਸੀ ਮਤਭੇਦਾਂ ਨੂੰ ਜਿਹੜਾ ਵਾ ਉਛਾਲਣ ਤੋਂ ਗੁਰੇਜ਼ ਕਰੀਏ। ਜਿਵੇਂ ਅੰਦਰੂਨੀ ਜਾਗਦੀਆਂ ਜਿਉਂਦੀਆਂ ਕੌਮਾਂ ਦੇ ਵਿੱਚ ਹੋ ਸਕਦਾ ਅੰਦਰੂਨੀ ਮਤਭੇਦ ਹੁੰਦੇ ਵੀ ਆ, ਸੋ ਇਹਨਾਂ ਕਹਿ ਕੇ ਸਾਡੇ ਮਤਭੇਦ ਤਮਾਸ਼ਾ ਨਾ ਬਣਨ, ਮੇਰਾ ਇਹੋ ਹੀ ਸੰਦੇਸ਼ ਹੈ ਜੀ।
ਜੀ ਬਹੁਤ ਬਹੁਤ ਧੰਨਵਾਦ ਪਪਲਪ੍ਰੀਤ ਸਿੰਘ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਤੋਂ ਹੋਰ ਜਾਣਕਾਰੀ ਲੈਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਇੰਨੀ ਇਸ ਵਕਤ ਜੁੜਨ ਦੇ ਲਈ, ਸਰੋਤਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਲਈ।
ਹਾਂਜੀ, ਤੁਹਾਡਾ ਵੀ ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।